ਸੋ ਸਾਡੇ ਜਿਹੜੇ ਅਗਲੇ ਬੁਲਾਰੇ ਨੇ NIRMALSINGH ਜੀ, sarpanch ਬੜੌਂਦੀ ਲੁਧਿਆਣਾ।
ਹੈਲੋ। ਬਹੁਤ ਹੀ ਸਤਿਕਾਰਯੋਗ ਕਿਸਾਨੀ ਸੰਘਰਸ਼ ਲੜ ਰਹੇ ਯੋਧਿਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੰਘੂ ਬਾਰਡਰ ਤੇ ਬੈਠਾ ਮੈਂ ਕਿਸਾਨ ਬੋਲ ਰਿਹਾ। ਸਿੰਘੂ ਬਾਰਡਰ ਤੇ ਬੈਠਾ ਮੈਂ ਕਿਸਾਨ ਬੋਲ ਰਿਹਾ, ਦਿੱਲੀਏ ਤੈਨੂੰ ਮੇਰੀ ਇਹ ਲਲਕਾਰ। ਸਿੰਘੂ ਬਾਰਡਰ ਤੇ ਬੈਠਾ ਮੈਂ ਕਿਸਾਨ ਬੋਲ ਰਿਹਾ। ਸਿੰਘੂ ਬਾਰਡਰ ਤੇ ਬੈਠਾ ਮੈਂ ਕਿਸਾਨ ਬੋਲ ਰਿਹਾ, ਦਿੱਲੀਏ ਤੈਨੂੰ ਇਹ ਮੇਰੀ ਲਲਕਾਰ। ਕਿਰਤੀ ਹੱਥਾਂ 'ਚ ਹੈ ਜ਼ੋਰ ਬੜਾ, ਤੇਰੀ ਰੋਲ ਦੇਣਗੇ ਸਰਕਾਰ। ਕਿਰਤੀ ਹੱਥਾਂ 'ਚ ਹੈ ਜ਼ੋਰ ਬੜਾ, ਤੇਰੀ ਰੋਲ ਦੇਣਗੇ ਸਰਕਾਰ। ਤੂੰ ਬਦਨਾਮ ਕਰਨ ਦਾ ਜ਼ੋਰ ਲਾਇਆ, ਤੂੰ ਬਦਨਾਮ ਕਰਨ ਦਾ ਜ਼ੋਰ ਲਾਇਆ, ਪਾੜ ਪਾਉਣ ਦਾ ਹੱਥ ਕੰਡਾ ਅਪਣਾਇਆ, ਪੈਂਤਰਾ ਤੇਰਾ ਕੋਈ ਰਾਸ ਨਾ ਆਇਆ। ਉਹ ਛਕਾ ਕੇ ਤੋਰਾਂਗੇ ਲੰਗਰ ਜਲੇਬੀਆਂ ਦਾ, ਉਹ ਛੱਡ ਕੇ ਹੰਕਾਰ ਗੇੜਾ ਸਿੰਘੂ ਬਾਰਡਰ ਤੇ ਮਾਰ। ਦਿੱਲੀਏ ਤੈਨੂੰ ਮੇਰੀ ਇਹ ਲਲਕਾਰ, ਉਹ ਕਿਰਤੀ ਹੱਥਾਂ 'ਚ ਹੈ ਜ਼ੋਰ ਬੜਾ, ਰੋਲ ਦੇਵਾਂਗੇ ਤੇਰੀ ਸਰਕਾਰ। ਸਹੁੰ ਐ ਸ਼ਹੀਦਾਂ ਦੀ ਹੁਣ ਘਰ ਨਹੀਂ ਮੁੜਦੇ, ਸਹੁੰ ਐ ਸ਼ਹੀਦਾਂ ਦੀ ਹੁਣ ਘਰ ਨਹੀਂ ਮੁੜਦੇ, ਜਿੰਨਾ ਤੂੰ ਮਾਰੇ ਉਨਾ ਸਿੰਘ ਹੋਰ ਨੇ ਜੁੜਦੇ। ਸਹੁੰ ਐ ਸ਼ਹੀਦਾਂ ਦੀ ਹੁਣ ਘਰ ਨਹੀਂ ਮੁੜਦੇ, ਜਿੰਨਾ ਤੂੰ ਮਾਰੇ ਸਿੰਘ ਓਨੇ ਜੁੜਦੇ। ਉਹ ਬੰਗਾਲ ਵਾਂਗੂ ਹੁਣ ਯੂਪੀ 'ਚ ਵੀ ਗੱਜਣਗੇ, ਉਹ ਬੰਗਾਲ ਵਾਂਗੂ ਹੁਣ ਯੂਪੀ 'ਚ ਵੀ ਗੱਜਣਗੇ। ਉਹ ਭਾਵੇਂ ਮੋਗਾ ਭਾਵੇਂ ਕਰਨਾਲ ਹੋਵੇ, ਕਿਸਾਨ ਦੱਬਿਆ ਨਹੀਂ ਦੱਬਣਗੇ। ਇਹਨਾਂ ਦੇ ਹੋਸ਼ ਤੇ ਜੋਸ਼ ਨੇ ਕੰਮ ਆਉਣਾ, ਉਹ ਤੋੜ ਕੇ ਦੇਣਾ ਏ ਤੇਰਾ ਹੰਕਾਰ। ਦਿੱਲੀਏ, ਦਿੱਲੀਏ ਤੈਨੂੰ ਮੇਰੀ ਇਹ ਲਲਕਾਰ, ਕਿਰਤੀ ਹੱਥਾਂ ਵਿੱਚ ਹੈ ਜ਼ੋਰ ਬੜਾ, ਰੋਲ ਦੇਣਗੇ ਤੇਰੀ ਸਰਕਾਰ। ਸਿੰਘੂ ਬਾਰਡਰ ਤੇ ਬੈਠਾ ਕਿਸਾਨ ਬੋਲਦਾ ਹੈ, ਮੈਂ ਸਿੰਘੂ ਬਾਰਡਰ ਤੇ ਬੈਠਾ ਕਿਸਾਨ ਬੋਲਦਾ ਹੈ, ਦਿੱਲੀਏ ਤੈਨੂੰ ਇਹ ਮੇਰੀ ਲਲਕਾਰ। ਉਹ ਕਿਰਤੀ ਹੱਥਾਂ 'ਚ ਹੈ ਜ਼ੋਰ ਬੜਾ, ਰੋਲ ਦੇਣਗੇ ਤੇਰੀ ਸਰਕਾਰ, ਉਹ ਰੋਲ ਦੇਣਗੇ ਤੇਰੀ ਸਰਕਾਰ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਸੰਯੁਕਤ ਮੋਰਚਾ। ਧੰਨਵਾਦ।
ਬਹੁਤ ਬਹੁਤ ਧੰਨਵਾਦ sarpanch NIRMALSINGH ਜੀ ਦਾ, ਜਿਨ੍ਹਾਂ ਨੇ ਬੜੇ ਜੋਸ਼ੀਲੀ ਕਵਿਤਾ ਦੇ ਵਿੱਚ, ਗੀਤ ਦੇ ਵਿੱਚ ਆਪਣੇ ਮੋਰਚੇ ਨੂੰ ਜੋਸ਼ ਭਰਿਆ। ਸੋ ਸਾਡੇ ਅਗਲੇ ਬੁਲਾਰੇ ਨੇ।